ਸਤਿ ਸ੍ਰੀ ਅਕਾਲ ਜੀ, ਰੋੜਕੀ ਡੇਅਰੀ ਫਾਰਮ ਤੇ ਤੁਹਾਡਾ ਸਵਾਗਤ ਹੈ। ਲੈ ਵੀ ਸੱਜਣੋ, ਅੱਜ ਪਹੁੰਚੇ ਆਪਾਂ ਧਨੌਲਾ ਮੰਡੀ, 11 ਤਰੀਕ, 9ਵਾਂ ਮਹੀਨਾ, ਦਿਨ ਬੁੱਧਵਾਰ। ਦਿਖਾਉਣੇ ਆ ਮਿੱਤਰੋ ਤੁਹਾਨੂੰ ਟੌਪ ਦੇ ਨਗੀਨੇ। ਬਾਕੀ ਮਿੱਤਰੋ, ਜਿਹਨੂੰ ਵੀਡੀਓ ਬਣਵਾਉਣੀ ਹੈ ਸੰਪਰਕ ਕਰ ਲਿਓ। ਸੰਪਰਕ ਨੰਬਰ ਹੈ 94634 94621। ਰੋੜਕੀ ਡੇਅਰੀ ਫਾਰਮ, ਪਿੰਡ ਰੋੜਕੀ, ਤਹਿਸੀਲ sardulgarh, ਜ਼ਿਲ੍ਹਾ ਮਾਨਸਾ। ਵੀਡੀਓ ਲਈ ਕਰ ਲਿਓ ਸੰਪਰਕ ਭਰਾਵੋ। ਲਾਇਕ, ਕਮੈਂਟ, ਸ਼ੇਅਰ ਜਾਂ ਲਾਜ਼ਮੀ ਕਰ ਦਿਓ, ਕਿਉਂਕਿ ਹੌਸਲਾ ਮਿਲਦਾ ਰਹਿੰਦਾ, ਫੇਰ ਹੀ ਪਤਾ ਲੱਗਦਾ ਭਰਾਵੋ। ਤੁਹਾਡਾ ਚਾਹੀਦਾ ਸਾਥ। ਬਾਕੀ ਤੁਹਾਨੂੰ ਦਿਖਾਉਣੇ ਆ ਪਸ਼ੂ ਤਾਂ ਹਰ ਪੱਖ ਤੋਂ ਦਿਖਾ ਦਾਂਗੇ। ਲੈ ਮਿੱਤਰੋ, ਆਹ ਦਿਖਾਉਣੇ ਆ ਤੁਹਾਨੂੰ ਟੌਪ ਦਾ ਨਗੀਨਾ। ਆਹ ਹੁੰਦੀ ਆ ਬਰੀਡ। ਬਾਕੀ ਥਣ ਲੇਵਾ ਦੇਖੋ ਮਿੱਤਰੋ, ਕੱਦ ਦਾ ਥੋੜਾ ਜਿਹਾ ਬੜਾ ਘੱਟ ਵੀ ਨਹੀਂ ਕਹਿ ਸਕਦੇ। ਸਿੰਗ, ਮੂੰਹ, ਮੱਥਾ, ਥਣ ਦੇਖੋ ਪਹਿਲਾਂ ਤਾਂ। ਲੇਵਾ ਮਿੱਤਰੋ 4x4 ਹੀ ਹੈ। ਆਹ ਹੁੰਦਾ 4x4 ਲੇਵਾ। ਥਣ ਮਿੱਤਰੋ ਗਿੱਠ ਗਿੱਠ ਤੇ ਪਿਆ। ਬਾਕੀ ਬਰੀਕੀਆਂ ਦੇਖੋ, ਸਮੀ ਪਲੀ ਹੈ ਚੰਗੀ। ਥਣਾਂ 'ਚ ਵਿੱਥੀ ਦੇਖੋ ਮਿੱਤਰੋ, ਥਣ ਲੇਵਾ ਬਹੁਤ ਵਧੀਆ ਟੌਪ ਦਾ ਲੱਗਿਆ। ਬਾਕੀ ਕਰਾਵਾਂਗੇ ਬਾਈਆਂ ਨਾਲ ਗੱਲਬਾਤ। ਸਿੰਗ, ਮੂੰਹ, ਮੱਥਾ ਦੇਖ ਲਓ, ਹਰ ਪੱਖ ਤੋਂ ਦਿਖਾ ਦਾਂਗੇ ਪਸ਼ੂ ਧਣ। ਫੁੱਟ ਵਾਂਗੂ ਬਾਹਰ ਪਿਆ ਮਿੱਤਰੋ। ਥਣਾਂ ਦੇ ਮੁੱਠੀ ਵਾਲਾ ਥਣ ਲੱਗਿਆ ਵਧੀਆ ਟੌਪ ਦਾ। ਬਾਕੀ ਕਰਾਉਣੇ ਆ ਬਾਈ ਨਾਲ ਗੱਲ। ਹਾਂਜੀ ਬਾਈ, ਕੀ ਨਾਮ ਹੈ? ਸਤਿ ਸ੍ਰੀ ਅਕਾਲ ਬਾਈ।
ਗੋਰਾ ਸਿੰਘ।
ਪਿੰਡ ਦੱਸੋ ਵੀਰੇ।
ਭਿੱਖੀ।
ਫੋਨ ਨੰਬਰ ਵੀ।
96463 70800।
ਇਹ ਵੀਰੇ ਆਪਾਂ ਝੋਟੀ ਦਿਖਾਈ ਆ ਜਿਹੜੀ, ਕਿੰਨਵਾਂ ਸੂਆ ਇਹਦਾ? ਤੀਜਾ ਸੂਆ। ਕਿੰਨੇ ਦਿਨ ਹੋ ਗਏ ਵੀਰੇ?
ਹੋ ਗਿਆ 6-7।
ਮਗਰ ਕੱਟੀ ਆ? ਆਹ ਦੇਖੋ ਮਿੱਤਰੋ, ਜੈਡ ਬਲੈਕ ਕੱਟੀ ਆ, ਪਿਓਰ ਜਮਾ। ਕਿੰਨਾ ਕੁ ਦੁੱਧ ਆ ਬਾਈ ਪਿਛਲੇ ਸੂਏ ਦਾ?
17-18 ਕਿਲੋ।
17-18 ਕਿਲੋ।
ਹੁਣ 16 ਲੀਟਰ ਤਿਆਰ।
ਬਾਕੀ ਲੇਵਾ ਵੀ ਗਵਾਹੀ ਭਰਦਾ ਬਾਈ।
ਮੁੱਲ 170।
170। ਨੰਬਰ ਦੱਸ ਦੇ ਵੀਰ ਆਪਣਾ।
96463 70800।
ਜੇ ਬੰਦਾ ਚੋ ਕੇ ਲਿਜਾਵੇ?
ਘਰੇ ਚਵਾ ਕੇ ਦੇ ਦਾਂਗੇ।
ਠੀਕ ਹੈ ਵੀਰੇ। ਬਾਈ ਕਹਿੰਦਾ ਦੋ ਚਾਰ ਡੰਗ ਜਿੰਨਾ ਮਰਜ਼ੀ ਚੋ ਲਿਓ। ਗੱਲ ਕਰ ਨਗੀਨਾ ਹੀ ਆ ਜਮਾ, ਸਾਰੀ ਮੰਡੀ ਦੀ ਟੌਪ ਕਹਿ ਸਕਦੇ ਆਪਾਂ। ਬਸ ਜੈਡ ਬਲੈਕ ਹੀ ਸਮਝੋ, ਥੱਲੇ ਇਕੱਲੇ ਬਾਲ ਜੇ ਆ। ਬਾਕੀ ਕਰ ਲਿਓ ਬਾਈ ਨਾਲ ਸੰਪਰਕ। ਬਾਈ ਕਹਿੰਦਾ ਚੋ ਕੇ ਲਿਆਣੀ ਆ, ਚੋ ਕੇ ਲੈ ਜਾਓ, ਦੋ ਟਾਈਮ, ਚਾਰ ਟਾਈਮ, ਜਿੰਨਾ ਟਾਈਮ ਮਰਜ਼ੀ। ਸਿੰਗ ਥੋੜਾ ਜਿਹਾ ਖੁੱਲਾ, ਗੱਲ ਕਰ ਹੈ ਕੁੰਡਾ।
ਬਹੁਤ ਟੌਪ ਦੀ ਝੋਟੀ ਦਿਖਾਈ ਆ ਤੁਹਾਨੂੰ, ਕਰ ਲਿਓ ਵੀਰ ਨਾਲ ਸੰਪਰਕ। ਨੰਬਰ ਤੁਹਾਨੂੰ ਦੇਤਾ, ਐਡਰੈਸ ਤੁਹਾਨੂੰ ਦੱਸਤਾ, ਪਿੰਡ ਭੀਖੀ ਹੈ ਬਾਈ ਦਾ।
ਜਾਣੇ ਇੰਨੇ ਅਗਲੇ ਨੇ।
ਪਹਿਲੀ ਟੋਪੀ ਰੜੇ ਮੈਂ ਜ਼ਿੰਦਗੀ ਦਾ ਉਹਦੇ ਕਰ ਲਈ ਪਾਲਦਾ ਮੈਂ।
ਉਹ ਤੂੰ ਦੁਬਾਰੇ ਆਖੇਂਗਾ ਵੀ ਦੁਬਾਰੇ ਜਾਣਾ ਮੈਂ ਉਹ ਬੰਦਿਆਂ ਕੋਲੇ। ਸਰਸੇ ਦੇ ਕੋਲੇ ਪਿੰਡ ਆ ਸਾਡਾ, ਦੋਨੇ ਪਾਸੇ ਬਹਿ ਕੇ ਚੋਈ ਚੱਲੀ। ਪੋਲੀ ਚਵਾਈ ਦੀ ਜਮਾ ਨਰਮਾ।
ਲੈ ਮਿੱਤਰੋ, ਆਹ ਦਿਖਾਉਣੇ ਆ ਤੁਹਾਨੂੰ ਹੋਰ ਨਗੀਨਾ। ਸਾਰੀ ਮੰਡੀ 'ਚ ਉੱਚਾ ਕੱਦ ਕਹਿ ਸਕਦੇ ਆਪਾਂ ਝੋਟੀ ਦਾ, ਸਾਰੀ ਮੰਡੀ 'ਚੋਂ ਬਹੁਤ ਵੱਡਾ ਕੱਦ ਕਾਠ ਆ ਮਿੱਤਰੋ। ਆਮ ਬੰਦੇ ਦਾ ਸਿਰ ਤਾਂ ਹੀ ਆਉਂਦੀ ਆ ਇਹ। ਥਣ ਲੇਵਾ ਪੂਰਾ ਟੌਪ ਦਾ। ਬਾਕੀ ਲਵਾਂਗੇ ਬਾਈ ਤੋਂ ਜਾਣਕਾਰੀ। ਬੜਾ ਵੱਡਾ ਨਜਾਇਜ਼ ਹੀ ਕੱਦ ਵੱਡਾ, ਸਿੰਗ ਮੂੰਹ ਮੱਥਾ ਕੁੰਡੀ ਹੈ ਜਮਾ, ਬਾਈ ਦੇ ਸਿਰ ਤੋਂ ਦੀ ਦੀਂਦੀ ਹੈ। ਬਾਕੀ ਥਣ ਲੇਵਾ ਬਹੁਤ ਚੌੜੀ ਬਹੁਤ ਆ ਪਿੱਛੋਂ। ਬਰੀਡ ਵਾਲੀ ਮੈਂ ਆ, ਬਰੀਡ ਵਾਲੀ, ਬਰੀਡ ਤੇ ਕੰਮ ਕਰਨ ਵਾਲੀ ਮੱਝ ਆ ਭਰਾਵੋ ਆਹ। ਬਾਕੀ ਨੰਬਰ, ਐਡਰੈਸ ਤੇ ਰੇਟ ਸਾਰਾ ਕਰਾ ਦਾਂਗੇ ਤੁਹਾਨੂੰ ਵੀਡੀਓ 'ਚ, ਕਰ ਲਿਓ ਸੰਪਰਕ ਬਾਈ ਨਾਲ। ਬਹੁਤ ਜ਼ਿਆਦਾ ਵੱਡੀ ਮੈਂ ਆ। ਬਾਕੀ ਕਰਦੇ ਆਪਾਂ ਬਾਈ ਨਾਲ ਗੱਲ। ਚੌੜੀ ਦੇਖੋ ਮਿੱਤਰੋ ਕਿੱਡੀ ਆ ਮੈਂ ਮਗਰੋਂ, ਬਰੀਡਿੰਗ ਵਾਲੀ ਮੈਂ। ਝੋਟੇ ਦਾ ਵੀ ਕੱਦ ਮਸਾਂ ਹੀ ਹੋਊ ਐਡਾ ਕਿਸੇ ਦਾ। ਇਹ ਆਪਣਾ ਮੁੱਠੀ ਵਾਲਾ ਥਣ ਲੱਗਿਆ ਵਧੀਆ। ਬਾਕੀ ਤੁਸੀਂ ਕਰ ਲਿਓ ਜੱਜਮੈਂਟ। ਥਣ ਬਹੁਤ ਵਧੀਆ ਲੱਗਿਆ ਗੁੱਲੇ ਵਾਲਾ। ਸਿੰਗ ਮੂੰਹ ਮੱਥਾ ਦੇਖੋ ਮਿੱਤਰੋ, ਜਮਾ ਕੁੰਡੀ ਆ, ਮਗਰ ਕੱਟੀ ਆ ਗਈ।
ਛੇ ਦੰਦ ਆ ਬਾਈ,
ਬਾਕੀ ਕਰਦੇ ਆ ਬਾਈ ਨਾਲ ਗੱਲ।
ਛੇ ਦੰਦ ਆ ਪਿਓਰ, ਛਿੱਗੀ ਆ ਮੂੰਹ ਤੋਂ,
ਹਾਂਜੀ ਬਾਈ, ਠੀਕ ਹੈ। ਕਹਿਮਾ ਸੂਆ ਬਈ?
ਪਹਿਲਣ
ਪਹਿਲਾ ਸੂਆ, 6 ਦੰਦ। ਐਡਾ ਕੱਦ ਨਹੀਂ ਦੇਖਿਆ ਮਿੱਤਰੋ, ਮੇਲੇ ਮੂਲਿਆਂ ਤੇ ਬਹੁਤ ਆਏ ਆ, ਗੱਲ ਕਰ ਐਡਾ ਕੱਦ ਪਹਿਲੀ ਵਾਰ ਦੇਖਿਆ।
ਗਾਰੰਟੀ ਆ। ਕੱਟੀ ਮਗਰ ਆ, ਫੁੱਲ ਰਿਜ਼ਲਟ ਵਾਲੇ ਟੀਕੇ।
ਕਿੰਨਾ ਦੁੱਧ ਤਿਆਰ ਆ ਬਾਈ ਹੁਣ?
ਇਹਦੇ ਥੱਲੇ ਵੀਰੇ 16 ਕਿਲੋ ਹੁਣ ਤਿਆਰ ਹੈਗਾ।
16 ਕਿਲੋ ਤਿਆਰ ਆ।
ਹਾਂਜੀ, ਇਹਨੂੰ ਅੱਜ 10ਵਾਂ ਦਿਨ ਹੈ
ਕਾਹ ਦਿਨ ਹੋ ਗਏ ਸੂਈ ਨੂੰ ਬਾਈ? ਅੱਜ 10ਵਾਂ ਦਿਨ ਹੋ ਗਿਆ ਸੂਈ ਨੂੰ। ਬਾਈ ਕਹਿੰਦਾ 16 ਕਿਲੋ ਦੁੱਧ ਤਿਆਰ ਆ।
ਮਿਹਨਤੀ ਵਾਲਾ।
ਤੇ ਜੇ ਬਾਈ ਕੋਈ ਘਰੋਂ ਆਖੇ?
ਹਾਂ ਵੀਰੇ, ਭਲਾ ਚਾਰ ਡੰਗ ਚੋ ਕੇ ਲੈ ਜੇ, ਕੋਈ ਚੱਕਰ ਨਹੀਂ। 20 ਕਿਲੋ ਦੁੱਧ ਚਵਾ ਦੂ ਕੱਟੀ।
ਮੋਬਾਈਲ ਨੰਬਰ ਬਾਈ? ਮੋਬਾਈਲ ਨੰਬਰ ਬਾਈ?
62804 44915।
ਪਿੰਡ ਬਾਈ?
ਪਿੰਡ ਮਨਸੂਰ ਵਾਲਾ, ਮੈਂ ਮੁਕਤਸਰੋਂ ਲਈ ਵੀਰੇ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਬਾਈ, ਜ਼ਿਲ੍ਹਾ ਕਿਹੜਾ ਪੈ ਜਾਂਦਾ? ਜ਼ਿਲ੍ਹਾ ਫਿਰੋਜ਼ਪੁਰ ਬਾਈ।
ਹਾਂਜੀ,
ਬਾਕੀ ਕਰ ਲਿਓ ਬਾਈ ਨਾਲ ਸੰਪਰਕ। ਚੀਜ਼ ਤੁਹਾਨੂੰ ਬ੍ਰਾਂਡ ਦਿਖਾਤੀ, ਇਹ ਕਹਿੰਦੇ ਸਮਝ।
20 ਕਿਲੋ ਦੁੱਧ ਚਵਾ ਜੂ ਯਾਰ ਆਰਾਮ ਨਾਲ ਝੋਟੀ, ਛਿੱਗੀ ਆ ਮੂੰਹ ਤੋਂ।
ਬਹੁਤ ਜ਼ਿਆਦਾ ਦੁੱਧ ਹੁੰਦਾ ਬਾਈ ਪਹਿਲਣ ਝੋਟੀ ਨੂੰ ਇੰਨਾ। 6 ਦੰਦ ਆ ਮੂੰਹੋਂ ਕਨਫਰਮ ਆ, ਉਹ ਬਾਈ ਚੈੱਕ ਕਰਾ ਦੂਗਾ ਜਿਹੜਾ ਬਾਈ ਦਾ ਸੌਦਾ ਉਹ। ਬਾਕੀ ਕਰ ਲਿਓ ਬਾਈ ਨਾਲ ਸੰਪਰਕ। ਲੈ ਮਿੱਤਰ, ਇੱਕ ਤੁਹਾਨੂੰ ਹੋਰ ਦਿਖਾਉਣਾ ਤੋਹਫੇ ਕਹਿ ਸਕਦੇ ਆ। ਨੀਲੀ ਰਾਵੀ ਚ ਪੈਂਦੀ ਆ, ਅੱਖਾਂ 'ਚ ਤਾਂ ਖੈਰ ਜਵਾਬ ਜਿਹਾ ਹੈ ਨਹੀਂ, ਬਾਕੀ ਕਰ ਲਿਓ ਜੱਜਮੈਂਟ। ਥਣ ਫੁੱਟ ਫੁੱਟ ਤੇ ਪਿਆ, ਬਹੁਤ ਚੜਾਈ ਆ ਮੱਝ ਦੀ ਥੱਲੋਂ। ਆਹ ਹੁੰਦਾ ਫੁੱਟ ਫੁੱਟ ਤੇ ਥਣ। ਗਾੜੀ ਪਿਛਾੜੀ ਬਈ ਦੋਨੇ ਟੌਪ ਦੇ ਆ ਜਮਾ। ਸਿੰਗ ਮੂੰਹ ਮੱਥੇ ਦੀ ਸੋਹਣੀ ਆ। ਗੱਲ ਕਰ ਥਣਾਂ ਦਾ ਕੋਈ ਅੰਤ ਨਹੀਂ, ਬੜਾ ਜ਼ਿਆਦੇ ਗਏ ਵਾ, ਬਹੁਤ ਜ਼ਿਆਦੇ। ਬਾਕੀ ਬਰੀਕੀਆਂ ਬਹੁਤ ਆ ਮੱਝ 'ਚ, ਬਾਹਲੀ ਬਰੀਕ ਜ਼ਿਆਦੇ ਆ, ਜਿੰਨੀ ਆਪਾਂ ਕਹਿ ਦਈਏ ਓਨੀ ਬਰੀਕ ਮੱਝ ਹੈ। ਥਣ ਬਹੁਤ ਟੌਪ ਦਾ ਲੱਗਿਆ ਗੁੱਲੇ ਵਾਲਾ। ਸਿੰਗ ਮੂੰਹ ਮੱਥੇ ਦੀ ਕਰ ਲਿਓ ਚੈੱਕ। ਬਾਕੀ ਤੁਹਾਨੂੰ ਕਰਾਉਣੇ ਆ ਬਾਈ ਨਾਲ ਗੱਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਵੀਰੇ?
ਬਾਈ ਚਹਿਲ ਪਿੰਡ, ਫਰੀਦਕੋਟ ਜ਼ਿਲ੍ਹਾ ਜੀ।
ਚਹਿਲ ਪਿੰਡ, ਫਰੀਦਕੋਟ ਜ਼ਿਲ੍ਹਾ।
ਹਾਂਜੀ।
ਕਿੰਨਵੇਂ ਸੂਏ ਮੱਝ ਬਾਈ?
ਇਹ ਤੀਜੇ ਸੂਏ ਸੂਈ ਹੈ ਬਾਈ।
ਕਿੰਨਾ ਦਿਨ ਹੋ ਗਏ ਵੀਰੇ?
ਇਹਨੂੰ ਹੋ ਗਿਆ ਅੱਜ 7 ਦਿਨ ਜੀ।
7 ਦਿਨ ਹੋ ਗਏ। ਕਿੰਨਾ ਦੁੱਧ ਤਿਆਰ ਆ ਬਾਈ? ਜੈ ਪੂਰਾ ਪੂਰਾ ਦੱਸੀ ਜਮਾ।
ਹੁਣ ਇਹਦੇ ਥੱਲੇ 14-15 ਕਿਲੋ ਦੁੱਧ ਤਿਆਰ ਹੈ ਜੀ।
14-15 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਹੈ। ਸਿੰਗ ਮੂੰਹ ਮੱਥਾ ਦੇਖ ਲਓ। ਬਾਕੀ ਥਣਾਂ ਦੀ ਕੁਆਲਿਟੀ, ਲੇਵੇ ਦੀ ਬਹੁਤ ਤਕੜੀ ਕੁਆਲਿਟੀ ਹੈ। ਗਾੜੀ ਪਛਾੜੀ ਟੌਪ ਹੈ। ਮਗਰ ਬੱਚਾ ਕੀ ਦੱਸਿਆ ਵੀਰੇ?
ਕੱਟੀ ਜੀ।
ਮਗਰ ਕੱਟੀ ਹੈ, ਇੱਕ ਨਾਲ ਇੱਕ ਫਰੀ ਹੈ। ਬਾਕੀ ਵੀਰੇ ਰੇਟ ਕਰਦੇ ਜੈਨੂਅਨ ਜਿਹਾ ਜਮਾ।
ਇਹ ਰੇਟ ਮੰਗਣ ਨੂੰ ਆਪਾਂ ਭਲਾ ਮੰਗੀ ਜਾਈਏ 1.70, ਆਪਾਂ 1.45 ਦੀ ਦੇ ਦਾਂਗੇ ਜੀ।
1.45 ਦੀ ਛੱਡਣੀ ਹੈ।
ਹਾਂਜੀ।
ਜੇ ਬਾਈ ਕੋਈ ਦੋ ਡੰਗ ਚੋ ਕੇ ਆਖੇ?
ਦੋ ਡੰਗ ਚਾਰ ਡੰਗ ਚੋ ਕੇ ਵੇਖੇ ਜੀ।
ਬਾਈ ਕਹਿੰਦਾ ਭਲਾ ਚਾਰ ਡੰਗ ਚੋ ਕੇ ਦੇਖ ਲਓ, ਤਿਆਰ ਮਿਲੂਗਾ ਦੁੱਧ। ਗੱਲ ਕਰ ਸਮਝ ਸੋਡੀ ਹੈ। ਨਗੀਨੇ ਦਿਖਾਤਾ ਤੁਹਾਨੂੰ। ਧਨੌਲਾ ਮੰਡੀ, 11 ਤਰੀਕ, 9ਵਾਂ ਮਹੀਨਾ, ਦਿਨ ਬੁੱਧਵਾਰ। ਬਾਕੀ ਤੁਹਾਨੂੰ ਹੋਰ ਦਿਖਾਉਂਦੇ ਕੋਈ ਟੌਪ ਨਗੀਨਾ। ਚੰਗਾ ਵੀਰੇ, ਧੰਨਵਾਦ। ਬਾਕੀ ਮੋਬਾਈਲ ਨੰਬਰ ਦੱਸਦੇ ਆ, ਦੱਸੀ ਵੀਰੇ ਨੰਬਰ।
98142 ਜੀ।
ਹਾਂਜੀ।
56875।
56 75 ਵੀਰੇ, ਓਕੇ ਵੀਰੇ।
75 ਜੀ। ਹੋਰ ਭਾਈ।
ਲੈ ਮਿੱਤਰੋ, ਇੱਕ ਤੁਹਾਨੂੰ ਹੋਰ ਦਿਖਾਉਣੇ ਨਗੀਨਾ। ਅੱਜ ਨਗੀਨੇ ਦੇਖ ਲਓ, ਪਿੰਡੇ ਤੇ ਨਾੜਾਂ ਦੇਖੋ ਬਈ ਕਿਵੇਂ ਦੀਆਂ। ਇਹ ਅਸਲੀ ਦੁੱਧ ਦਾ ਪ੍ਰਤੀਕ। ਬਾਕੀ ਥੱਲੋਂ ਦੇਖੋ, ਮਾਂ ਦੇ ਪੁੱਤੋ ਪੱਥਰ ਵਰਗੀ ਹੈ। ਐ ਲੇਵਾ ਭੈਂ ਤਣਿਆ ਪਿਆ ਜਮਾ, ਮੁੱਠੀ ਵਾਲਾ ਥਣ ਲੱਗਿਆ। ਬਰੀਕੀਆਂ ਦੇਖੋ ਮੱਝ, ਨਾੜਾਂ ਦੇਖੋ ਭਰਾਵਾ, ਕੱਲੀ ਕੱਲੀ ਦੀਂਦੀ ਆ ਪਿੰਡੇ ਤੇ। ਅਜੇ ਤਾਂ ਕੈਟਿੰਗ ਨਹੀਂ ਕਰੀ, ਜੇ ਕੈਟਿੰਗ ਕਰੀ ਹੁੰਦੀ ਨਾ ਗੱਲ ਹੀ ਵੱਖਰੀ ਸੀ। ਗਾੜੀ ਦੇਖੋ ਵੀ, ਗਾੜੀ ਪਿਛਾੜੀ ਐ ਜਮਾ ਟੌਪ ਦੀ ਹੈ। ਬਾਕੀ ਗੱਲ ਚੜਾਈ ਬਹੁਤ ਆ ਮੱਝ ਦੀ। ਕੱਦ ਕਾਠ ਦੇਖੀਏ ਫੁੱਲ ਹੈ, ਘੱਟ ਨਹੀਂ ਕਹਿ ਸਕਦੇ, ਬਹੁਤ ਵਧੀਆ ਕੱਦ ਹੈ। ਬਾਕੀ ਬਈ ਥੱਲੇ ਤਾਂ ਇੰਨੀ ਸਾਫ਼ ਹੈ ਨਾ, ਛੱਡ ਦਿਓ ਗੱਲਾਂ। ਬਾਕੀ ਕਰਾਉਣੇ ਆ ਬਾਈ ਨਾਲ ਗੱਲ। ਆਹ ਦੇਖੋ ਬਈ ਨਾੜਾਂ ਨੂੜਾ ਪਿੰਡੇ ਤੇ ਨਾ ਉਹ ਮੈਂ ਜੇਕਰ ਝਲਕਦੀਆਂ। ਸਿੰਗ ਮੂੰਹ ਮੱਥੇ ਦੇਖ ਲਓ ਮਿੱਤਰੋ, ਰਿੰਗ ਸਿੰਗ ਹੈ ਜਮਾ। ਬਾਕੀ ਥੱਲੇ ਤਾਂ ਕੋਈ ਅੰਤ ਹੀ ਨਹੀਂ ਹੈਗਾ, ਬਹੁਤ ਟੌਪ ਕੁਆਲਿਟੀ ਹੈ। ਬਾਕੀ ਤੁਹਾਨੂੰ ਨੰਬਰ ਲੈ ਕੇ ਦਿੰਨੇ ਆ ਬਾਈ ਦੀ, ਕਰਦੇ ਆ ਕੋਸ਼ਿਸ਼ ਤੇ ਦੱਸੂਗਾ ਤਾਂ।
ਕਰਦੇ ਆ ਬਾਈ ਨਾਲ ਗੱਲ। ਲੈ ਮਿੱਤਰੋ, ਲੈਨੇ ਆ ਬਾਈ ਤੋਂ ਐਡਰੈਸ। ਹਾਂਜੀ ਬਾਈ, ਪਿੰਡ ਦੱਸ।
ਪਿੰਡ ਸੇਖਾ ਬਈ।
Mobile number?
9876970608।
98 769
769 70 70608।
76608। ਬਾਈ ਨਾਲ ਕਰ ਲਿਓ ਸੰਪਰਕ। ਰੇਟ ਦੱਸ ਦੇ ਬਾਈ। ਬਾਕੀ ਨਗੀਨੇ ਹੀ ਆ, ਕਰ ਲਿਓ ਬਾਈ ਨਾਲ ਸੰਪਰਕ। ਹੈ ਜੀ ਮੱਝਾਂ ਮਿੱਤਰੋ ਕਿਤੇ ਕਿਤੇ ਨਿਕਲਦੀਆਂ, ਬਹੁਤ ਟੌਪ ਕੁਆਲਿਟੀ, ਸ਼ਾਂਤ ਸੁਭਾਅ ਦੀ ਹੈ। ਬਾਕੀ ਮਿਲਦੇ ਆ ਵੀਰੇ ਅੱਗੇ। ਬਾਕੀ ਮਿੱਤਰੋ ਇੱਥੇ ਗਾਈਆਂ ਵੀ ਬਹੁਤ ਆਉਂਦੀਆਂ, ਦਿਖਾਉਣਾ ਤੁਹਾਨੂੰ। HF ਤੇ ਜਰਸੀ ਦਾ ਕ੍ਰਾਸ ਹੀ ਹੈ। ਬੱਚਾ ਬਹੁਤ ਟੌਪ ਦਾ, ਮਗਰ ਗੁਲਾਬੀ ਨੱਕ ਵਾਲਾ। ਬਾਕੀ ਗਾਂ ਬਹੁਤ ਟੌਪ ਦੀ, ਥਣ ਬਹੁਤ ਸੋਹਣਾ ਲੱਗੇ ਗੁੱਲੇ ਵਾਲਾ। ਇੱਕ ਬੈਠੀ ਹੈ, ਇੱਧਰ ਖੜੀ ਹੈ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ।
ਉਹਦੀ ਗਾਂ ਬਾਈ, ਉਹਦੀ ਆ ਪਾ ਲੈਣਾ ਕਿਸੇ ਚੱਲ।
ਬਾਕੀ ਤੁਹਾਨੂੰ ਕਰਾਉਣੇ ਆ ਬਾਈ ਨਾਲ ਗੱਲ। ਹੋਰ ਬਾਈ ਗਾਂ।
ਤੋੜ ਤੋੜ ਤੂੰ ਤੋੜ, ਮੈਂ ਬਣਾਉ।
ਹਾਂਜੀ ਮਿੱਤਰੋ, ਤੁਹਾਨੂੰ ਆ ਗਾਂ ਦਿਖਾਈ ਸੀ ਲਾਲ ਸਾਹੀਵਾਲ
ਸਾਹੀਵਾਲ।
ਸਹੀ ਵਾਲ ਆ ਜੀ,
ਦਾ ਕ੍ਰੋਸ ਜਿਹਾ, ਦੁੱਧ ਹੁੰਦਾ ਇਹਦਾ ਸੰਘਣਾ। ਬਾਕੀ ਮਾਈਨਸ ਪੁਆਇੰਟ ਮਗਰ ਬੱਛੀ ਹੈ, ਇੱਕ ਨਾਲ ਇੱਕ ਫੇਰੀ ਹੈ।
ਜਮਾ ਮਈਆਂ ਵਰਗਾ ਜੀ, ਬੱਚੀ ਹੈ ਜੀ,
ਥਣ ਬਹੁਤ ਟੌਪ ਦਾ ਲੱਗਿਆ ਗੁੱਲੇ ਵਾਲਾ।
ਬਹੁਤ ਚੰਗੀ ਵੈੜ ਹੈ ਜੀ।
ਬਾਕੀ ਬਾਈ ਨਾਲ ਕਰਾਉਣੇ ਆ ਗੱਲ, ਕੀ ਗੱਲਬਾਤ ਆ, ਕਿੰਨਾ ਦੁੱਧ ਆ, ਕਿਹੜਾ ਪਿੰਡ ਹੈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸੀ ਬਾਈ।
ਨਾਮ ਦੀਪੂ ਜੀ, ਪਿੰਡ ਰਤਨਗੜ੍ਹ, ਜ਼ਿਲ੍ਹਾ ਫਤਿਹਾਬਾਦ, ਤਹਿਸੀਲ ਰਤੀਆ।
ਜ਼ਿਲ੍ਹਾ ਫਤਿਹਾਬਾਦ।
ਤਹਿਸੀਲ ਰਤੀਆ ਜੀ।
ਬਾਕੀ ਮੋਬਾਈਲ ਨੰਬਰ ਬਾਈ?
70564 62003।
ਬਾਈ ਜਿਹੜੀ ਆਪਾਂ ਗਾਂ ਦਿਖਾਈ ਹੈ, ਕੀ ਰਿਪੋਰਟ ਆ ਦੁੱਧ ਦੀ, ਕਿੱਦੇ ਸੂਈ ਹੈ?
ਹਾਂਜੀ,
ਬੋਡੀ ਚ
ਇਹ ਬਈ ਰਾਤ ਦੀ ਸੂਈ ਹੈ।
ਠੀਕ ਹੈ,
ਪਿਛਲੇ ਕਿਹੜੇ 17 ਕਿਲੋ ਦੁੱਧ ਦਿੱਤਾ ਇਹਨੇ ਪਹਿਲਾਂ ਨੇ ਜੀ।
ਪਹਿਲਾ ਸੂਆ।
ਹਾਂਜੀ, ਹੁਣ ਦੂਸਰਾ ਸੂਆ ਸੂਈ ਹੈ, ਚੌਗੀ ਹੈ ਦੰਦੋਂ ਜੀ,
ਹੁਣ ਦੂਜੇ
ਠੀਕ ਹੈ।
20 ਕਿਲੋ ਦੁੱਧ ਹੈ ਜੀ।
ਮੂੰਹੋਂ ਚਾਰ ਦੰਦ ਬਾਈ ਕਹਿੰਦਾ,
ਠੰਡੀ ਹੈ।
ਜਮਾ ਠੰਡੀ ਹੈ ਜੀ, ਬਹੁਤ ਠੰਡੀ ਸੀਲ ਹੈ।
ਠੰਡੀ ਸੀਲ ਬਹੁਤ ਹੈ ਤੇ 17 ਕਿਲੋ ਪਹਿਲੇ ਸੂਏ ਦਾ।
ਦੇਖੋ ਬਰਫ ਹੈ ਜੀ, ਆ ਬਰਫ ਹੈ, ਦੇਖੋ ਦੇਖੋ ਇਹਦੇ ਕਰੇ
ਮਿੱਤਰੋ ਦੁੱਧ ਦਾ ਤਾਂ ਬਹੁਤ ਟੌਪ ਦਾ ਹੁੰਦਾ,
ਬਰਫ ਹੈ ਥੱਲੋਂ ਦਾ।
ਮੰਡੀ ਦਾ ਕਰਕੇ ਚੱਲ ਕਰ ਜਾਂਦਾ ਮਾੜਾ ਮੋਟਾ ਪਸ਼ੂ।
ਹਾਂ, ਮੰਡੀ ਦਾ ਕਰਕੇ ਪਸ਼ੂ ਕਰ ਜਾਂਦਾ ਜੀ, ਉਹ ਬਰਫ ਹੈ ਜੀ।
ਦੋ ਗਾਈਆਂ ਦੋਨੇ ਟੌਪ,
ਬਾਕੀ ਬਾਈ ਨਾਲ ਕਰ ਲਿਓ ਸੰਪਰਕ।
ਤਿੰਨੇ ਗਾਈਆਂ ਸਿਰਾ।
ਆ ਜਿਹੜੀਆਂ ਤਿੰਨੇ ਗਾਈਆਂ ਪਹਿਲਾਂ ਦਿਖਾਈਆਂ ਬਾਈ ਦੀਆਂ ਹੀ ਆ ਇਹ।
ਹਾਂਜੀ, ਮੇਰੀਆਂ ਨਹੀਂ ਜੀ, ਹਰਿਆਣੇ ਦਾ ਮਾਲ ਹੈ ਸਾਡਾ ਸਾਰਾ।
ਉਹ ਪਹਿਲੀ ਵੀ ਕੀ ਹੈ?
ਰੇਟ ਦੱਸ ਦਿਓ ਬਾਈ ਇਹਦਾ ਜਾਇਜ਼ ਆ,
ਇਹ ਕੀ ਹੈ?
ਇਹਦਾ ਰੇਟ ਜੀ 75,000 ਦੀ ਦੇਣੀ ਹੈ ਜੀ।
ਜਮੀ ਜਾਇਜ਼।
ਉਹ ਮੌਕੇ ਨਾਲ ਤੈਨੂੰ
ਬਾਕੀ ਮੌਕੇ ਤੇ ਬਾਈ ਮਾਨਤਾਨ ਕਰ ਦਿਓ
ਹਾਂਜੀ,
ਆ ਬਾਕੀ ਮੌਕੇ ਤੇ ਮਾਨਤਾਨ ਹੋ ਜੂ।
75,000 ਰੁਪਿਆ। ਬਾਕੀ ਤਿੰਨੇ ਚਾਰੇ ਗਾਈਆਂ ਦਾ ਬਾਈ ਨਾਲ ਕਰ ਲਿਓ ਸੰਪਰਕ ਰੇਟ।
ਲੈਣ ਲੈਣ 60,000 ਦੇਹੀ ਬਣਾ ਦੇ ਥੋਕਾ ਕਨਾਲੇ ਕਰ ਮੌਕੇ ਫਿਰ ਲੜਨ ਕੇ ਕਰ ਗਿਆ ਉਹਨਾਂ
ਬਾਕੀ ਬਾਈ ਸਤਿ ਸ੍ਰੀ ਅਕਾਲ ਜੀ। ਮਿੱਤਰੋ ਆਹ ਗਾਂ ਵੀ ਦੂਜੀ ਹੈ ਬਾਈ ਦੀ, ਥਣ ਬਹੁਤ ਟੌਪ ਦਾ ਲੱਗਿਆ, ਗੁੱਲੇ ਵਾਲਾ ਥਣਾ। ਬਾਕੀ ਨਾ ਦੁੱਧ ਸੰਘਣਾ ਹੁੰਦਾ। ਬਾਕੀ ਦਿਖਾਉਂਦਾ ਬਾਈ ਤੋਰ ਕੇ, ਕਰਿਓ ਚੈੱਕ।
ਬਾਕੀ ਰਿਪੋਰਟ ਲਵਾਂਗੇ ਬਾਈ ਤੋਂ। ਕਮਾਲ ਆ ਬਾਈ, ਨਾੜਾਂ ਨੂੜਾਂ ਦੇਖੋ ਬਾਈ ਲੇਵੇ ਤੇ।
ਲਓ
ਬਾਕੀ ਥਣ ਬਹੁਤ ਟੌਪ ਕੁਆਲਿਟੀ ਦਾ ਲੱਗਿਆ।
22 ਕਿਲੋ ਚੋਣ ਦਾ ਹੁਣ ਬੋਲਾ,
ਬਾਈ ਕਹਿੰਦਾ 22 ਕਿਲੋ ਚੋਣ ਵਾਲਾ ਬੋਲਾ, ਦੂਜਾ ਤੀਜਾ ਦਿਨ ਆਇਆ ਸੂਈ ਨੂੰ।
11 ਕਿਲੋ ਟਾਈਮ ਦਾ ਆ ਜਾਂਦਾ ਬਈ ਵਾਰ।
ਤੇ ਬਾਕੀ ਬਾਈ ਦਾ ਨੰਬਰ ਹੈ। ਮਗਰ ਕੀ ਹੈ ਬਾਈ ਬੱਚਾ?
ਮਗਰ ਵੀ ਦੇਖਿਆ ਨਹੀਂ ਬਾਈ, ਬੱਚੀ ਆ ਬਈ,
ਮਗਰ ਬੱਚੀ ਹੈ ਮਿੱਤਰੋ, ਗੁਲਾਬੀ ਨੱਕ ਹੈ, ਬਹੁਤ ਟੌਪ ਦੀ ਪਿਆਰੀ ਬੱਚੀ ਹੈ।
ਬਹੁਤ ਪਿਆਰੀ ਬੱਚੀ ਹੈ ਜਮਾ,
ਬਾਕੀ ਕਰ ਲਿਓ ਬਾਈ ਨਾਲ ਸੰਪਰਕ। ਥਣ ਤੁਹਾਨੂੰ ਬਹੁਤ ਟੌਪ ਦਾ ਲੱਗਿਆ ਭਰਾਵੋ। ਬਾਕੀ ਤੁਹਾਡੀ ਸਮਝ ਹੈ, ਚੋਣ ਤਾਂ ਬਾਈ ਥਣ ਦੇ ਹਿਸਾਬ ਨਾਲ ਹੀ ਹੋ ਜੂ।
ਚੋਣ ਬੜਾ ਚੰਗਾ ਬਈ।
ਬਾਕੀ ਕਰ ਲਿਓ ਬਾਈ ਨਾਲ ਸੰਪਰਕ, ਨੰਬਰ ਬਾਈ ਦਾ ਦਿੱਤਾ। ਇਹਦਾ ਰੇਟ ਦੱਸ ਦੇ ਬਾਈ ਜੈਨੂਅਨ ਜਾ।
ਰੇਟ ਜੀ ਇਹ ਵੀ 75,000 ਦੀ ਦੇ ਦਾਂਗੇ ਜੀ, ਬਾਕੀ ਮੌਕੇ ਤੇ ਕਰ ਲਿਓ,
ਇਹ 75,000 ਦੇ ਦਾਂਗੇ, ਬਾਈ ਨਾਲ ਕਰ ਲਿਓ, ਮਾਣ ਤਾਣ ਹੋ ਜਾਂਦਾ ਹੁੰਦਾ। ਬਾਕੀ ਜੇ ਚੀਜ਼ ਪਸੰਦ ਆ ਗਈ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ।
ਮੌਕੇ ਤੇ ਕਰ ਲਿਓ ਜੀ। ਬਾਕੀ ਦੁੱਧ 20-22 ਕਿਲੋ ਤਿਆਰ ਆ ਜਮਾ ਕੰਡੇ ਵਾਲਾ ਜੀ।
ਓਕੇ ਵੀਰੇ, ਓਕੇ।
ਠੀਕ ਹੈ।
ਲੈ ਮਿੱਤਰ, ਇੱਕ ਤੁਹਾਨੂੰ ਹੋਰ ਦਿਖਾਉਣੇ ਆ। ਥੋੜਾ ਜਿਹਾ ਮੁੱਲ ਕੀ ਤੁਹਾਡੇ ਹਿਸਾਬ ਚ ਆ ਜੂ ਤੇ ਦੁੱਧ ਵੀ ਮਿਲ ਜੂ। ਝੋਨੇ ਵਾਲਾ ਟਾਈਮ ਵਧੀਆ ਟਪਾ ਦੂਗੀ। ਥਣ ਧੋਣੇ ਨੂੰ ਬਹੁਤ ਟੌਪ ਦਾ ਲੱਗਿਆ। ਸਿੰਗ ਮੂੰਹ ਮੱਥਾ ਦੇਖ ਲਓ, ਜਿੰਨੀ ਹੈਗੀ ਆ ਸਾਫ਼ ਹੈ। ਥਣ ਲੇਵਾ ਮਿੱਤਰੋ ਬਹੁਤ ਕੁਆਲਿਟੀ ਦਾ ਲੱਗਿਆ। ਮੈਂ ਥੋੜੀ ਜਿਹੀ ਲਿੱਸੀ ਜ਼ਰੂਰ ਹੈ। ਗੱਲ ਕਰ, ਥਣ ਬਹੁਤ ਟੌਪ ਦਾ ਲੱਗਿਆ ਇਹਨੂੰ। ਕਰ ਲਿਆ ਚੈੱਕ ਸਿੰਗ ਮੂੰਹ ਮੱਥਾ, ਉਹ ਸ਼ਰੀਫ ਹੈ ਜਿੰਨੀ ਹੈਗੀ ਹੈ। ਬਾਕੀ ਬਾਈ ਨਾਲ ਕਰਦੇ ਆ ਗੱਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਠੀਕ ਹੈ, ਕਿਹੜਾ ਪਿੰਡ ਆ ਬਾਈ?
ਜਿਉਂਦ ਪਿੰਡ ਹੈ ਜੀ।
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ।
ਹਾਂਜੀ।
ਜਿਹੜੀ ਆਪਾਂ ਮੱਝ ਦਿਖਾਈ ਆ ਬਾਈ, ਕਿੰਨਵਾਂ ਸੂਆ ਹੈ?
ਪੰਜਵਾਂ ਸੂਆ ਹੋਊਗਾ ਯਾਰ।
ਬਾਈ ਕਹਿੰਦਾ ਚੌਥਾ ਪੰਜਵਾਂ ਸੂਆ ਹੈ। ਤੇ ਦੁੱਧ ਕਿੰਨਾ ਹਾਜ਼ਰ ਆ ਬਾਈ ਹੁਣ?
ਦੁੱਧ 13 ਕੁ ਲੀਟਰ ਹੈਗਾ ਬਾਈ।
13 ਲੀਟਰ ਤਿਆਰ ਹੈ।
ਤਿਆਰ ਹੈ ਬਾਈ।
ਸੂਆ ਬਾਈ ਤੇ ਕਿੰਨੇ ਦਿਨ ਹੋ ਗਏ
ਸੂਈ ਨੂੰ 10-12 ਦਿਨ ਹੋ ਗਏ ਬਾਈ।
ਸੂਈ ਨੂੰ? ਬਾਈ ਕਹਿੰਦਾ 10-12 ਦਿਨ ਹੋ ਗਏ। ਮਗਰ ਕੀ ਬੱਚਾ ਬਾਈ?
ਕੱਟੀ ਹੈ ਬਾਈ।
ਮਗਰ ਕੱਟੀ ਹੈ, ਸਿਰ 'ਚ ਫੂਲ ਆ ਥੋੜਾ ਜਿਹਾ, ਉਹ ਬਹੁਤ ਪਿਆਰੀ ਹੈ। ਤੇ ਬਾਕੀ ਮੋਬਾਈਲ ਨੰਬਰ ਦੱਸ।
98725 80110 10।
ਹਾਂਜੀ, 80110।
ਹਾਂਜੀ।
ਤੇ ਰੇਟ ਕਰ ਦੇ ਬਾਈ ਜੈਨੂਅਨ ਜਾਂ ਲੈਣ ਦੇਣ ਜਾਂ।
ਲੈਣ ਦੇਣ 82,000 ਰੁਪਏ ਬਾਈ, ਮਾਨਤਾਨ ਕਰ ਦਾਂਗੇ 5-400।
ਬਾਈ ਕਹਿੰਦਾ ਰੇਟ ਹੈ 82,000, ਦੁੱਧ ਭਾਈ ਹੈਗਾ। ਤੇ ਜੇ ਕੋਈ ਬੰਦਾ ਕੇ ਚੋ ਕੇ ਦੇਖਣੀ ਹੈ?
ਜਦੋਂ ਮਰਜ਼ੀ ਚੋ ਕੇ ਦੇਖ ਲੈ ਬਾਈ, ਦੋ ਡੰਗ ਚੋਲੇ, ਚਾਰ ਡੰਗ ਚੋਲੇ, ਕੋਈ ਗੱਲ ਨਹੀਂ।
ਬਾਈ ਕਹਿੰਦਾ ਦੋ ਡੰਗ ਚੋਲੇ, ਚਾਰ ਡੰਗ ਚੋਲੇ। ਰੇਟ ਮਿੱਤਰੋ ਹਿਸਾਬ 'ਚ ਹੀ ਹੈ, ਕਰ ਲਿਓ ਸੰਪਰਕ ਬਾਈ ਨਾਲ, ਮਾਨ ਤਾਨ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ। ਬਾਕੀ ਪਿੰਡ ਬਾਈ ਦਾ ਜਿਉਂਦ, ਜ਼ਿਲ੍ਹਾ ਬਠਿੰਡਾ, ਤੇ ਕਰ ਲਿਓ ਬਾਈ ਨਾਲ ਸੰਪਰਕ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂ ਲੈ ਬਾਈ, ਇੱਕ ਤੁਹਾਨੂੰ ਆ ਗੱਬਣ ਦਿਖਾਉਣੇ ਆ, ਜੇ ਕੋਈ ਹੋਏ ਬਾਈ ਸ਼ੌਕੀਨ ਗੱਬਣ ਦਾ। ਸਿੰਗ ਮੂੰਹ ਮੱਥਾ ਸੋਹਣਾ, ਝੋਟੀ ਚੰਗੀ ਹੈ, 6.5 ਮਹੀਨੇ ਦੇ ਗੱਭਣਾ, ਚੈੱਕ ਪਾਸ ਹੈ, ਪਹਿਲਾ ਸੂਆ ਸੂਗੀ। ਥਣ ਥੁਣ ਇਹ ਬਹੁਤ ਟੌਪ ਦਾ ਕੱਢਦੀ ਹੁੰਦੀ ਹੈ। ਬਾਕੀ ਸਮੀ ਬੜੀ ਚੰਗੀ ਹੈ, ਸਿੰਗ ਮੂੰਹ ਮੱਥੇ ਦੀ ਸੋਹਣੀ ਹੈ।
ਬਾਕੀ ਕਰ ਲਿਓ ਜੱਜਮੈਂਟ, ਬਾਈ ਨਾਲ ਕਰਾ ਦਿੰਦੇ ਗੱਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆ ਵੀਰੇ?
ਪਿੰਡ ਬਾਦਰਾ ਬਈ, ਜ਼ਿਲ੍ਹਾ ਬਰਨਾਲਾ।
ਪਿੰਡ ਬਾਦਰਾ, ਜ਼ਿਲ੍ਹਾ ਬਰਨਾਲਾ।
ਹਾਂ। ਹਾਂ।
ਤੇ ਮੋਬਾਈਲ ਨੰਬਰ ਬਾਈ?
9780555385। 85 ਬਈ।
55385।
ਹਾਂ।
ਜਿਹੜੀ ਆਪਾਂ ਝੋਟੀ ਦਿਖਾਈ ਹੈ ਬਾਈ, ਕਿੰਨੇ ਚਿਰ ਦੀ ਗੱਭਣ ਇਹ?
ਹਾਂ ਬਈ। ਇਹ 6.5 ਮਹੀਨਿਆਂ ਦੀ ਗੱਭਣ ਆ ਬਈ।
ਚੈੱਕ ਪਾਸ ਹੈ ਬਾਈ ਕਹਿੰਦਾ ਚੈੱਕ ਪਾਸ ਹੈ।
ਹਾਂ ਬਈ, ਚੈੱਕ ਪਾਸ।
ਤੇ ਰੇਟ ਬਾਈ ਕੀ ਹੈ? ਜੈਨੂਅਨ ਜਾਂ ਲੈਣ ਦੇਣ ਜੇ ਦੱਸ ਦੇ ਬਸ।
ਰੇਟ ਤਾਂ ਬਈ 65,000 ਆ, 62,000 ਦੀ ਦੇਣੀ ਹੈ।
ਅੱਛਾ, ਚੱਲ ਬਾਈ ਕਹਿੰਦਾ ਰੇਟ ਤਾਂ ਮੰਡੀ 'ਚ 65,000 ਕਰਦੇ ਆ, 62,000 ਦੀ ਦੇਣੀ ਹੈ। ਬਾਕੀ ਬਾਈ ਦਾ ਮੋਬਾਈਲ ਨੰਬਰ ਆ ਗਿਆ, ਪਿੰਡ ਆ ਗਿਆ, ਜ਼ਿਲ੍ਹਾ ਬਰਨਾਲਾ ਆ ਗਿਆ, ਕਰ ਲਿਓ ਬਾਈ ਨਾਲ ਸੰਪਰਕ। ਝੋਟੀ ਥਾਨ ਤੁਹਾਨੂੰ ਬਹੁਤ ਟੌਪ ਦਾ ਕੱਢਦੀ ਤੁਰੀ ਆਉਂਦੀ, ਸਮੀ ਭਲੀ ਚੰਗੀ ਹੈ। ਬਾਕੀ ਕਰ ਲਿਓ ਬਾਈ ਨਾਲ ਸੰਪਰਕ।